ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ ਐਡ ਲਾਉਣੀ ਤਾਂ ਰਿਪੋਰਟਰ ਤੇ ਨੰਬਰ ਚੱਲੀ ਜਾਂਦਾ। ਵੀਰੇ, ਆਹ ਨਵਾਂ ਚੈਨਲ ਬਣਾਇਆ ਆਪਾਂ AULAKH FARM, ਇਹ ਤਾਂ ਜ਼ਰੂਰ ਫੋਲੋ ਕਰਿਓ। ਆਪਾਂ ਲੈ ਕੇ ਮਰੂਤੀ ਗੱਡੀ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਵੀਰੇ, ਇਹ ਅੱਠ ਸੌ ਸੀਸੀ ਇੰਜਣ ਆ, ਅਲਾਈ ਵੀਲ ਪਾਏ ਆ, ਮਰੂਤੀ ਗੱਡੀ ਆ, ਦੋ ਹਜ਼ਾਰ ਪੰਜ ਮਾਡਲ, ਇੰਜਣ ਗੇਅਰ ਦੀ ਓਕੇ, ਸਾਰਾ ਕੰਮ ਹੋਇਆ ਵਾ, ਇੱਕ ਰੁਪਈਏ ਦਾ ਕੰਮ ਨਹੀਂ ਭਾਲਦੀ। ਦੋ ਹਜ਼ਾਰ ਪੰਜ ਮਾਡਲ ਆ, ਅਲਾਈ ਵੀਲ ਪਾਏ ਹੋਏ ਆ, ਗੱਡੀ ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਹੈਗਾ ਪੰਜਾਹ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਬੈਟਰੀ ਨਵੀਂ ਰੱਖੀ, ਇੰਜਣ ਦੀ ਫੋਟੋ ਵੇਖ ਸਕਦੇ ਆ, ਕਿਤੋਂ ਲੀਕ ਸ਼ੀਕ ਨਹੀਂ, ਪੂਰਾ ਸਾਫ ਇੰਜਣ ਪਿਆ, ਸ਼ੀਸ਼ੇ ਸਭ ਕੁਝ ਚੱਲਦਾ, ਏਸੀ ਚੱਲਦਾ, ਸਭ ਕੁਝ ਚੱਲਦਾ ਗੱਡੀ ਦਾ। ਤੇ ਲੰਮੀ ਗੱਡੀ ਇਹਨੇ ਅੱਠ ਸੌ ਸੀਸੀ ਇੰਜਣ ਆ, ਲੰਮੀ ਡਿੱਗੀ ਵਾਲੀ ਗੱਡੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਮਰੂਤੀ ਗੱਡੀ, ਪੰਜਾਹ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਵੀਹ ਹਜ਼ਾਰ ਦੇ ਅਲਾਈ ਵੀਲ ਪਏ ਆ, ਤੀਹ ਹਜ਼ਾਰ 'ਚ ਗੱਡੀ ਰਹਿ ਗਈ। ਕਿਸੇ ਵੀਰ ਭਾਈ ਨੇ ਲੈਣੀ ਵੀਰੋ, ਮਿੰਟੋ ਮਿੰਟ ਚੱਕ ਲਓ। ਗੱਡੀ ਬਹੁਤ ਵਧੀਆ, ਬਹੁਤ ਕੋਕਾ ਪੀਸ ਗੱਡੀ ਆ, ਰੰਗ ਪੇਂਟ ਸਭ ਕੁਝ ਨਵਾਂ ਵਧੀਆ ਪਿਆ ਅਤੇ ਬੈਂਪਰ ਸ਼ੈਂਪਰ ਵਧੀਆ ਪਏ ਗੱਡੀ ਦੇ ਅਤੇ ਸਭ ਕੁਝ ਚੱਲਦਾ ਗੱਡੀ ਦਾ। ਆਹ ਮੂਹਰਲੇ ਸੀਸਿਆਂ ਵਾਲੇ ਅਤੇ ਪੂਰਾ ਕੋਕਾ ਪੀਸ ਗੱਡੀ ਆ ਮਰੂਤੀ। ਬਿਲਕੁਲ ਸ਼ੇਅਰ ਕਰ ਦਿਓ ਭਰਾ ਬਣ ਕੇ ਚੰਗੀ।